ਜਗਰਾਉਂ ਨੇੜੇ ਪਿੰਡ ਮੋਹੀ ਦਾ ਰਹਿਣ ਵਾਲਾ NRI Mandeep Singh America ਤੋਂ ਆ ਕੇ ਆਪਣੀ ਪੌਣਾ 16 ਕਿੱਲੇ ਦਾ ਮਾਲਕਾਨਾ ਹੱਕ ਸਾਬਿਤ ਕਰਨ ਲਈ ਥਾਂ-ਥਾਂ ਉੱਤੇ ਸਰਕਾਰੀ ਅਫਸਰਾਂ ਦੇ ਦਫ਼ਤਰਾਂ ਦੇ ਵਿੱਚ ਧੱਕੇ ਖਾ ਰਿਹਾ ਹੈ, ਕਿਉਂਕਿ ਅਮਰੀਕਾ ਦੇ ਵਿੱਚ ਬੈਠੇ ਕਿਸੇ ਹੋਰ NRI Mandeep Singh ਬਣ ਕੇ ਜ਼ਮੀਨ ਨੂੰ ਵੇਚ ਕੇ ਉਸ ਦੀ ਜਾਲੀ ਰਜਿਸਟਰੀ ਵੀ ਕਰਵਾ ਦਿੱਤੀ, ਜਿਸ ਦੇ ਚੱਲਦੇ ਹੁਣ ਇਸ NRI Mandeep Singh ਨੇ ਸਰਕਾਰ ਨੂੰ ਗੁਹਾਰ ਲਗਾਈ ਕਿ ਉਸ ਦਾ ਬਣਦਾ ਹੱਕ ਉਸ ਨੂੰ ਦਿਵਾਇਆ ਜਾਵੇ, ਤਾਂ ਜੋ ਵਿਦੇਸ਼ਾਂ ਵਿੱਚ ਵਸਦੇ NRI ਵੀਰਾਂ ਵਿੱਚ ਪੰਜਾਬ ਸਰਕਾਰ ਦਾ ਵਿਸ਼ਵਾਸ ਬਣਿਆ ਰਹਿ ਸਕੇ। ਦਰਅਸਲ ਜਗਰਾਉਂ ਦੇ SDM ਦਫ਼ਤਰ ਅਤੇ SSP ਦਫ਼ਤਰ ਦੇ ਵਿੱਚ ਗੇੜੇ ਲਾਉਂਦਾ ਇਹ NRI Mandeep Singh ਮੁਤਾਬਕ, ਜੋ ਜਗਰਾਉਂ ਨੇੜੇ ਪਿੰਡ ਮੋਹੀ ਦਾ ਰਹਿਣ ਵਾਲਾ ਹੈ ਅਤੇ ਇਸ ਦੀ ਪੌਣੇ 16 ਕਿੱਲੇ ਜ਼ਮੀਨ ਬਲਾਕ ਸਿੱਧਵਾਂ ਬੇਟ ਦੇ ਪਿੰਡ ਤਰਫ ਕੋਟਲੀ ਅਤੇ ਪਿੰਡ ਮੁਨੱਬਰਪੁਰਾ ਦੇ ਵਿੱਚ ਲੱਗਦੀ ਹੈ, ਜਿਸ ਦੀ ਸਾਲ ਮਾਰਚ 2024 ਦੇ ਵਿੱਚ ਕਿਸੇ ਸ਼ਰਾਰਤੀ ਅਨਸਰਾਂ ਨੇ ਮਿਲੀ ਭੁਗਤ ਕਰਕੇ ਜਾਅਲੀ NRI Mandeep Singh ਬਣ ਕੇ ਜਾਅਲੀ ਰਜਿਸਟਰੀ ਕਰਵਾ ਕੇ ਅੱਗੇ ਕਿਸੇ ਲੈਂਡ ਮਾਫੀਆ ਨੂੰ ਸਸਤੇ ਭਾਅ ਵਿੱਚ ਵੇਚ ਦਿੱਤੀ, ਜਿਸ ਦੀ ਭਣਕ NRI Mandeep Singh ਨੂੰ ਦਸੰਬਰ 2024 ਦੇ ਵਿੱਚ ਜਾ ਕੇ ਲੱਗੀ ਅਤੇ ਉਸਨੇ ਉਸੇ ਸਮੇਂ ਤੋਂ ਇਸ ਧੱਕੇਸ਼ਾਹੀ ਖਿਲਾਫ ਸ਼ਿਕਾਇਤਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਅਤੇ ਹੁਣ ਜਦੋਂ ਇਹ ਪਿਛਲੇ ਮਹੀਨੇ ਅਮਰੀਕਾ ਤੋਂ ਆਇਆ ਅਤੇ ਉਹਨਾਂ ਨੇ ਜ਼ਮੀਨ ਦੇ ਨਾਲ-ਨਾਲ ਪਿੰਡ ਮੁਨੱਬਰਪੁਰਾ ਦੇ ਵਿੱਚ ਬਣੇ ਇਸ ਦੇ ਘਰ ਉੱਤੇ ਵੀ ਕਬਜ਼ਾ ਕਰਨਾ ਚਾਹਿਆ ਅਤੇ ਉਸ ਦੇ ਘਰ ਦਾ ਸਮਾਨ ਵੀ ਲੁੱਟ ਕੇ ਲੈ ਗਏ। ਇਸ NRI Mandeep Singh ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਗਏ।
ਕੀ ਸਮੱਸਿਆ ਆ ਰਹੀ ਹੈ ਤੁਹਾਨੂੰ ਇੱਥੇ? ਤੁਹਾਡੀ ਜ਼ਮੀਨ ਤੇ ਕਿਵੇਂ ਕੋਈ ਪ੍ਰੋਬਲਮ ਹੋਈ ਹੈ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ ਤੇ ਮੈਂ USA ਤੋਂ ਆਇਆ, ਅਮਰੀਕਾ ਤੋਂ, ਤੇ 4 ਮਹੀਨੇ ਹੋ ਗਏ ਜੀ ਮੈਨੂੰ, 4.5 ਮਹੀਨੇ ਹੋਏ ਆਏ ਨੂੰ ਇੱਥੇ। ਪਰ ਪ੍ਰੋਬਲਮ ਇੱਥੇ ਬਹੁਤ ਜ਼ਿਆਦਾ, ਸੁਣਵਾਈ ਨਹੀਂ ਹੈ। ਮੇਰੀ ਜ਼ਮੀਨ ਸੀ ਜਿਹੜੀ 23 ਦੇ ਵਿੱਚ ਜਾਅਲੀ ਰਜਿਸਟਰੀ ਕਰਕੇ ਵਿਕ ਗਈ ਹੈ, ਜਾਅਲੀ ਰਜਿਸਟਰੀਆਂ ਹੋ ਗਈਆਂ। ਮੈਂ 23 ਚ ਅਮਰੀਕਾ 'ਚ ਸੀ, ਮੈਂ ਇੱਥੇ ਹੈ ਵੀ ਹੈ ਨਹੀਂ ਸੀ। ਇੱਥੋਂ ਬਾਅਦ ਦੇ ਵਿੱਚ ਮੇਰਾ ਜਾਅਲੀ ਮੁਖਤਿਆਰਨਾਮਾ ਬਣਾਇਆ ਤੇ ਮੇਰੀ ਜ਼ਮੀਨ ਅੱਗੇ ਵੇਚਤੀ। ਉਹ ਸਭ ਰਲ ਮਿਲ ਕੇ ਹੋਇਆ, ਦੋਨੇ ਧਿਰਾਂ ਰਲੀਆਂ ਹੋਈਆਂ ਨੇ, ਵੇਚਣ ਵਾਲਾ ਤੇ ਖਰੀਦਣ ਵਾਲੇ। ਉਹ ਲੈਂਡ ਮਾਫੀਆ ਕੰਮ ਕਰ ਰਿਹਾ ਤੇ ਇੱਥੇ ਹੁਣ 4.5 ਮਹੀਨੇ ਹੋ ਗਏ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿੰਨੀ ਜ਼ਮੀਨ ਹੈ ਇਹ ਤੁਹਾਡੀ ਜਿਹਦੀ ਜਾਅਲੀ ਰਜਿਸਟਰੀ ਹੋਈ ਹੈ ਜੀ?
ਇਹ ਤਕਰੀਬਨ 125 ਕਨਾਲ 4 ਮਰਲੇ ਆ ਜੀ, ਤਕਰੀਬਨ 5.75 ਕਿੱਲੇ।
ਜੀ, ਤੇ ਇਹਦੇ ਸੰਬੰਧੀ ਫਿਰ ਤੁਸੀਂ ਗਏ ਨਹੀਂ ਕਿਸੇ ਅਫਸਰਾਂ ਕੋਲ ਜਾਂ ਕਿਸੇ ਸਰਕਾਰ ਦੇ ਬੰਦਿਆਂ ਕੋਲ?
ਸਰਕਾਰ ਕੋਲੇ ਗਏ ਸੀਗੇ ਜੀ, NRI ਮੰਤਰੀ ਆ ਧਾਲੀਵਾਲ ਸਾਹਿਬ, ਉਹਨਾਂ ਕੋਲੇ ਵੀ ਗਏ। ਬਸ ਉਹਨਾਂ ਨੇ ਵੀ ਸਾਨੂੰ ਕਿਹਾ ਤੁਸੀਂ ਜਾਓ, ਕੰਮ ਹੋ ਜਾਊਗਾ। ਪਰ ਨਵੰਬਰ ਦੇ ਮੈਂ 26 ਤਰੀਕ ਨੂੰ ਮਿਲਿਆ ਸੀ ਉਹਨਾਂ ਨੂੰ, ਬਸ ਉਸ ਤੋਂ ਬਾਅਦ ਕੋਈ ਕੰਮ ਕੁਮ ਨਹੀਂ ਹੋਇਆ। ਜੇ ਇੱਥੇ ਆਉਣੇ ਕਰਦੇ ਆ ਹੋਰ ਬਸ ਉਹ ਹਾਂਜੀ ਕਰਦੇ ਆ ਹੋ ਜਾਊਗਾ, ਕਰਦੇ ਆ ਹੋ ਜਾਊਗਾ। ਤੇ ਮੰਤਰੀ ਜੀ ਨੂੰ ਵੀ ਫੋਨ ਫਾਨ ਕੀਤੇ ਕਈ, ਤੇ ਉਹ ਵੀ ਬਸ ਉਹ ਬਿਜੀ, ਉਹਨਾਂ ਦੀ ਵੀ ਟਾਈਮ ਟੂਮ ਨਹੀਂ ਲੱਗਦਾ। ਉਹ ਵੀ ਹੁਣ ਕੋਈ ਹੈ ਨਹੀਂ ਜੀ, ਕੋਈ ਹੱਥ ਪੱਲਾ ਨਹੀਂ, ਕੋਈ ਫੜ ਨਹੀਂ ਰਿਹਾ ਸਾਡਾ।
ਲਾਰੇ ਲੱਪੇ ਲੱਗ ਰਹੇ ਜੀ।
ਲਾਰੇ ਲੱਪੇ ਲੱਗ ਰਿਹਾ ਜੀ।
ਕੀ ਮੰਗ ਕਰਦੇ ਜੀ ਆਪਾਂ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਹੁਣ ਆਹ ਜਾਲੀ ਰਜਿਸਟਰੀ ਹੋਈ ਆ, ਰਜਿਸਟਰੀਆਂ ਤੋੜੀਆਂ ਜਾਣ, ਸਾਰਾ ਕੁਝ ਜਾਲੀ ਆ, ਸਾਰਾ ਕੁਝ ਪਤਾ ਵੀ ਉਹ ਸਾਡੇ ਨਾਂ ਤੇ ਕੀਤੀ ਜਾਵੇ ਤੇ ਬਸ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਬੰਦੇ ਆ ਜਿਹੜੀ ਮੇਰੀ ਥਾਂ ਤੇ ਖੜ ਕੇ ਜਿਹਨੇ ਮੁਖਤਿਆਰਨਾਮਾ ਬਣਾਇਆ, ਉਹ ਬੰਦਾ ਹਜੇ ਤੱਕ ਅਰੈਸਟ ਨਹੀਂ ਹੋਇਆ। 14 ਫਰਵਰੀ 24 ਦਾ ਕੇਸ ਹੋਇਆ, ਸਾਲ ਤੋਂ ਉੱਤੇ ਹੋ ਗਿਆ, ਉਹ ਬੰਦਾ ਨਹੀਂ ਅਰੈਸਟ ਕਰ ਸਕੀ ਪੁਲਿਸ।
ਜਿਸ ਦੀ ਸ਼ਿਕਾਇਤ ਐਸਪੀ ਹੈੱਡਕੁਆਰਟਰ ਰਮਨਿੰਦਰ ਸਿੰਘ ਦੀ ਇਸ ਸੰਬੰਧੀ ਡਿਊਟੀ ਲਗਾਈ ਅਤੇ ਚੌਂਕੀ ਗਿੱਦੜਵਿੰਡੀ ਦੇ ਵਿੱਚ ਘਰ ਦਾ ਸਮਾਨ ਲੁੱਟਣ ਦਾ ਪਰਚਾ ਤਿੰਨ ਲੋਕਾਂ ਖਿਲਾਫ ਦਰਜ ਕਰਵਾ ਲਿਆ ਗਿਆ, ਪਰ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਮਨਦੀਪ ਸਿੰਘ ਨੇ ਸਿਵਲ ਪ੍ਰਸ਼ਾਸਨ ਤੋਂ ਉਸ ਦੀ ਜ਼ਮੀਨ ਦਾ ਮਾਲਕਾਨਾ ਹੱਕ ਵੀ ਵਾਪਸ ਦਿਵਾਉਣ ਦੀ ਮੰਗ ਕੀਤੀ ਹੈ। ਇਸ ਬਾਰੇ ਜਦੋਂ ਇਸ ਮਾਮਲੇ ਦੀ ਜਾਂਚ ਕਰ ਰਹੇ ਚੌਂਕੀ ਇੰਚਾਰਜ ਗਿੱਦੜਵਿੰਡੀ ਦੇ ਇੰਚਾਰਜ ਸੁਖਮਿੰਦਰ ਸਿੰਘ ਜੈਤੋ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਤਿੰਨ ਲੋਕਾਂ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਅਤੇ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਵੇਗਾ।
ਅਮਰੀਕਾ ਤੋਂ ਆਏ NRI ਬੜੇ ਪੁਲਿਸ ਕੋਲ ਗੇੜੇ ਕੱਢ ਰਹੇ ਨੇ ਆਪਣੀ ਜ਼ਮੀਨ ਦੀ ਜਾਲੀ ਰਜਿਸਟਰੀ ਦੇ ਮਾਮਲੇ ਨੂੰ ਲੈ ਕੇ। ਇਹ ਕੇਸ ਤੁਹਾਡੇ ਕੋਲ ਆਇਆ, ਇਹ 'ਚ ਹੋਈ ਕੋਈ ਕਾਰਵਾਈ?
ਇਹ ਮਨਦੀਪ ਸਿੰਘ ਦੇ ਬਿਆਨਾਂ ਤੇ ਅਸੀਂ ਮੁਕੱਦਮਾ ਨੰਬਰ 61 ਦਰਜ ਕੀਤਾ ਹੈਗਾ ਤੇ ਉਹਦੀ ਤਫਤੀਸ਼ ਜਾਰੀ ਹੈ।
ਜੀ।
ਜੋ ਵੀ ਤੱਥ ਸਾਹਮਣੇ ਆਉਣਗੇ, ਜਿਹੜੇ ਵੀ ਬੰਦੇ ਨੇ ਕਬਜ਼ਾ ਕੀਤਾ ਹੈ, ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ ਜੀ ਤਫਤੀਸ਼ ਮੁਕੰਮਲ ਕੀਤੀ ਜਾਵੇ।
ਕਿੰਨੇ ਬੰਦਿਆਂ ਤੇ ਹੋਇਆ ਪਰਚਾ ਦਰਜ?
ਤਿੰਨ ਬੰਦਿਆਂ ਤੇ ਹੋਇਆ, ਗਗਨਦੀਪ ਸਿੰਘ ਬਰਾੜ ਵਗੈਰਾ ਤੋਂ।
ਠੀਕ ਹੈ।
ਜਗਰਾਉਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ, Live Punjabi TV.